ਹਾਂਜੀ, ਪੀਬੀ ਨਿਊਜ਼ ਵੇਖਣ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਫੇਰ ਅਸੀਂ ਖਬਰਾਂ ਦਾ ਨਵਾਂ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਗੁਰਿੰਦਰਜੀਤ ਨੀਟਾ ਮਾਛੀਕੇ ਤੇ ਆਪਾਂ ਉਹਨਾਂ ਨਾਲ ਲੈਂਦੇ ਹਾਂ ਤੇ ਆਪਾਂ ਖਬਰਾਂ ਦਾ ਬੁਲੇਟਿਨ ਸ਼ੁਰੂ ਕਰਦੇ ਹਾਂ। ਹਾਂਜੀ ਨੀਟਾ ਬਾਈ ਜੀ, ਖੁਸ਼ ਆਮਦੀਦ।
ਬਹੁਤ ਬਹੁਤ ਧੰਨਵਾਦ ਧੰਨਵਾਦ ਜੱਗੇ ਵੀਰ। ਤੇ ਜਿਵੇਂ ਆਪਾਂ ਪਿਛਲਾ ਬੁਲੇਟਿਨ ਕੀਤਾ ਸੀ ਖਬਰਾਂ ਦਾ, ਤੇ ਉਹਦੇ ਵਿੱਚ ਆਪਾਂ ਕਾਫੀ ਘਟਨਾਵਾਂ ਦੇ ਉੱਤੇ ਡਿਸਕਸ਼ਨ ਕੀਤੀ ਸੀ, ਉਹਦਾ ਸੋਹਣਾ ਹੰਗਾਰਾ ਮਿਲਿਆ।
ਹਾਂਜੀ, ਹਾਂਜੀ,
ਤੇ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਵੀਕ ਦੀ ਵੀਕ ਇਹਨਾਂ ਖਬਰਾਂ ਦੇ ਉੱਤੇ ਚਾਨਣਾ ਪਾਉਂਦੇ ਰਹੀਏ।
ਹਾਂਜੀ ਹਾਂਜੀ ਨੀਟਾ ਬਾਈ ਜੀ, ਮੈਨੂੰ ਖਿਆਲ ਆਉਂਦਾ ਸੀਗਾ ਵੀ ਅੱਜ ਕੱਲ੍ਹ ਫਸਲਾਂ ਪੱਕੀਆਂ ਹੋਈਆਂ ਨੇ ਤੇ ਕੁਦਰਤੀ ਆਫਤਾਂ ਵੀ ਪੈ ਰਹੀਆਂ ਤੇ ਅੱਗਾਂ ਬੜੀਆਂ ਲੱਗ ਰਹੀਆਂ ਨੇ, ਤੇ ਅੱਗਾਂ ਲੱਗਣ ਦਾ ਹਰ ਸਾਲ ਲੱਗਦੀਆਂ, ਤੇ ਇਹਦੇ ਵਿੱਚ ਕੀ ਹੋਣਾ ਚਾਹੀਦਾ, ਕਿੱਦਾਂ ਬਚਾਅ ਕੀਤਾ ਜਾ ਸਕਦਾ, ਤੇ ਜੋ ਨੁਕਸਾਨ ਹੋ ਗਿਆ ਉਹਦੀ ਭਰਪਾਈ ਲਈ ਸਰਕਾਰਾਂ ਦਾ ਕੀ ਰੋਲ ਹੋਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਕੁਝ ਇਹ ਜੱਗੇ ਭਾਈ ਨਾ, ਹਰ ਸਾਲ ਜਿਹੜੀ ਕਣਕ ਨੂੰ ਅੱਗ ਆ, ਉਹ ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਪੈਂਦੀ ਆ ਰਹੀ ਆ।
ਹਾਂਜੀ,
ਖਾਸ ਤੌਰ ਤੇ ਜਦੋਂ ਦੀਆਂ ਬਿਜਲੀ ਦੀਆਂ ਲਾਈਨਾਂ, ਮੋਟਰਾਂ ਦੇ ਉੱਤੇ ਸਿਸਟਮ ਹੋਇਆ ਹੈਗਾ, ਤੇ ਜਦੋਂ ਨਾੜ ਪੱਕਾ ਹੁੰਦਾ ਹੈਗਾ ਪੂਰਾ, ਉਦੋਂ ਤੁਹਾਨੂੰ ਪਤਾ ਤਾਰਾਂ ਨੰਗੀਆਂ ਉਹ ਕਿਤੇ ਨਾ ਕਿਤੇ ਸਪਾਰਕ ਕਰੀ ਜਾਂਦੀਆਂ ਮੋਸਟਲੀ, ਕਿਉਂਕਿ ਚੰਗੇ ਤਰੀਕੇ ਨਾਲ ਢਕੇ ਨਹੀਂ ਹੈਗੇ ਜੋੜ, ਜਿਹਦਾ ਕਰਕੇ ਜਦੋਂ ਕਿਤੇ ਹਵਾ ਵਗਦੀ ਹੈਗੀ ਆ, ਆਪਸ ਵਿੱਚ ਟੱਚ ਹੁੰਦੀਆਂ, ਚੰਗਿਆੜੀ ਡਿੱਗਦੀ ਆ, ਤੁਹਾਨੂੰ ਪਤਾ ਉਹ ਜਿਹੜਾ ਨਾੜ ਹੁੰਦਾ ਬਰੂਦ ਬਣਿਆ ਹੁੰਦਾ, ਤੇ ਇੱਕੋ ਚੰਗਿਆੜੀ ਦੇ ਨਾਲ ਫਿਰ ਉਹ ਭੜਕ ਜਾਂਦਾ, ਜਿਹਦਾ ਕਰਕੇ ਹਰ ਸਾਲ ਮੈਂ ਸਮਝਦਾ ਵੀ ਸੈਂਕੜੇ ਏਕੜ ਜਿਹੜੀ ਜ਼ਮੀਨ ਆ ਕਣਕ ਦੀ ਖੜੀ, ਉਹ ਸੜ ਕੇ ਸੁਆਹ ਹੋ ਜਾਂਦੀ ਆ।
ਹਾਂਜੀ, ਹਾਂਜੀ ਹਾਂਜੀ, ਬਰੂਦ ਬਣਿਆ, ਬਿਲਕੁਲ।
ਤੇ ਜਿਹੜੇ ਗਰੀਬ ਵਿਚਾਰੇ ਕਿਸਾਨ ਆ, ਇੱਕ ਇੱਕ ਦੋ ਦੋ ਕਿੱਲਿਆਂ ਵਾਲੇ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ।
ਬਿਲਕੁਲ ਬਿਲਕੁਲ।
ਮੈਂ ਪਿਛਲੇ ਦਿਨੀ ਵੀਡੀਓ ਦੇਖੀਆਂ, ਲੋਕ ਰੋ ਰਹੇ ਆ, ਅੱਖਾਂ ਦੇ ਵਿੱਚ ਹੰਝੂ, ਕੁੜੀਆਂ ਉਹਦੇ ਬਾਪੂਆਂ ਦੇ ਗਲ ਲੱਗ ਲੱਗ ਰੋ ਰਹੀਆਂ ਵੀ ਆਪਣਾ ਸਭ ਕੁਝ ਲੁੱਟਿਆ ਗਿਆ, ਕੀ ਕਰਾਂਗੇ ਆਪਾਂ।
ਹਾਂਜੀ, ਜੱਟ ਨੂੰ ਬੜੀਆਂ ਉਮੀਦਾਂ ਹੁੰਦੀਆਂ, ਕਿਸਾਨ ਨੂੰ ਬੜੀਆਂ ਉਮੀਦਾਂ ਹੁੰਦੀਆਂ ਫਸਲ ਆਉਣ ਤੇ, ਬੜੀਆਂ ਉਹਦੇ ਕੋਈ ਕਿਸ਼ਤ ਤਾਰਨੀ ਹੁੰਦੀ ਆ, ਕਿਸੇ ਬੇਟੀ ਦਾ ਵਿਆਹ ਕਰਨਾ ਹੁੰਦਾ, ਤੇ ਨੀਟੇ ਬਾਈ ਇਹ ਬੜੇ ਦੁੱਖ ਦੀ ਘੜੀ ਜੋ ਕਿਸਾਨਾਂ ਦੇ ਉੱਪਰ ਆਈ ਹੈ।
ਬਾਕੀ ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਇਹਦੇ ਬਾਰੇ ਰੋਕਥਾਮ ਕਿਉਂ ਨਹੀਂ ਹੋ ਰਹੀ, ਉਹਦੇ ਮੈਨੂੰ ਇਉਂ ਲੱਗਦਾ ਵੀ ਜਿਹੜਾ ਨਾ ਚਾਹੀਦਾ ਤਾਂ ਇਹ ਆ ਵੀ ਜਦੋਂ ਹੁਣ ਸਰਕਾਰ ਨੂੰ ਪਤਾ ਵੀ ਹਰੇਕ ਸਾਲ ਅੱਗ ਲੱਗਦੀ ਆ, ਉਹਨਾਂ ਨੂੰ ਜਿਵੇਂ ਕਹ ਲਓ ਵੀ ਘੱਟੋ ਘੱਟ ਜਿਵੇਂ ਚਾਰ ਚਾਰ ਪਿੰਡਾਂ ਦੇ ਬਲਾਕ ਬਣਾ ਕੇ ਘੱਟੋ ਘੱਟ ਇੱਕ ਇੱਕ ਦੋ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਰੈਡੀ ਕਰਕੇ ਰੱਖਣੀਆਂ ਚਾਹੀਦੀਆਂ ਵੀ ਜੇ ਇਨ ਕੇਸ ਲੋਡ ਪੈਂਦੀ ਆ ਤਾਂ ਤੁਰੰਤ ਐਕਸ਼ਨ ਹੋ ਸਕੇ।
ਹਾਂਜੀ ਹਾਂਜੀ, ਹਾਂਜੀ, ਬਿਲਕੁਲ।
ਤੇ ਜਿਹੜਾ ਲੋਕਾਂ ਦਾ ਐਤਕੀ ਰੋਸ ਮੈਂ ਦੇਖਿਆ, ਉਹ ਇਹ ਸੀਗਾ ਵੀ ਜਦੋਂ ਤਾਂ ਝੋਨੇ ਨੂੰ ਅੱਗ ਲੱਗਦੀ ਆ ਵੀ ਉਦੋਂ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮਿੰਟ 'ਚ ਆ ਜਾਂਦੀਆਂ ਪਰਾਲੀ ਨੂੰ ਹਾਂ, ਪਰਾਲੀ ਨੂੰ ਬੁਝਾਉਣ ਵਾਸਤੇ ਵੀ, ਕਿਸਾਨਾਂ ਨੂੰ ਫਾਈਨ ਕਰਨ ਵਾਸਤੇ ਉਦੋਂ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਆ।
ਸੋਚਣ ਵਾਲੀ ਗੱਲ,
ਤੇ ਜਦੋਂ ਕਣਕ ਦੇ ਨਾੜ ਨੂੰ ਅੱਗ ਲੱਗਦੀ ਆ ਤੇ ਉਦੋਂ ਫਾਇਰ ਬ੍ਰਿਗੇਡ ਦੀ ਗੱਡੀ ਤਿੰਨ ਤਿੰਨ ਚਾਰ ਚਾਰ ਘੰਟੇ ਨਹੀਂ ਪਹੁੰਚਦੀ। ਪਿਛਲੇ ਦਿਨੀ ਮੈਂ ਦੇਖਿਆ, ਸ਼ਾਇਦ ਸਰਦੂਲਗੜ੍ਹ ਸੀ, ਇੱਕ ਉੱਥੇ ਐਸਡੀਐਮ ਨੂੰ ਲੋਕਾਂ ਨੇ ਘੇਰਿਆ ਵੀ ਤੁਸੀਂ ਕੀ ਕਰ ਰਹੇ ਹੋ, ਜਦੋਂ ਸਾਨੂੰ ਤੁਹਾਡੀ ਲੋੜ ਆ ਉਦੋਂ ਤੁਸੀਂ ਆਉਂਦੇ ਨਹੀਂ, ਤੇ ਜਦੋਂ ਸਾਡੀ ਝੋਨੇ ਨੂੰ ਅੱਗ ਲੱਗ ਜਾਂਦੀ ਉਦੋਂ ਤੁਸੀਂ ਮਿੰਟ 'ਚ ਆ ਜਾਂਦੇ ਹੋ, ਉਹਨੂੰ ਕੋਈ ਜਵਾਬ ਨਾ ਆਵੇ। ਸੋ ਇਹ ਜ਼ਰੂਰ ਪਿੰਡਾਂ ਨੂੰ ਲੋਕਾਂ ਨੂੰ ਵੀ ਥੋੜਾ ਜਿਹਾ ਚਾਹੀਦਾ ਵੀ ਜਦੋਂ ਕਣਕ ਦਾ ਸੀਜ਼ਨ ਆਉਂਦਾ ਉਦੋਂ ਜਿਹੜੀਆਂ ਤਾਰਾਂ ਨੰਗੀਆਂ ਵਗੈਰਾ ਹੈਗੀਆਂ ਜਾਂ ਕੰਬਾਈਨ ਨਾਲ ਜਦੋਂ ਵੱਢਦੇ ਆ ਕਣਕ, ਕੰਬਾਈਨ ਉੱਚੀ ਹੁੰਦੀ ਆ, ਕਈ ਵਾਰੀ ਦੇਖਦੇ ਨਹੀਂ, ਉਹ ਵੀ ਟੱਚ ਕਰ ਜਾਂਦੀ ਆ ਉੱਪਰ।
ਸੇਫਟੀ ਦਾ ਧਿਆਨ ਰੱਖਣਾ ਚਾਹੀਦਾ।
ਪਿਛਲੇ ਦਿਨ ਇੱਕ ਨੁਕਸਾਨ ਵੀ ਬੜਾ ਵੱਡਾ ਹੋਇਆ, ਕੰਬਾਈਨ ਟੱਚ ਕਰ ਗਈ, ਪੂਰੀ ਕੰਬਾਈਨ ਨੂੰ ਅੱਗ ਲੱਗ ਗਈ। ਤੇ ਇੱਕ ਇਸੇ ਨਾੜ ਦੀ ਘਟਨਾ ਦੇ ਵਿੱਚ ਇੱਕ ਸਤਾਰਾਂ ਸਾਲ ਦਾ ਮੁੰਡਾ ਵੀ ਸੜ ਕੇ ਮੱਚ ਗਿਆ, ਜਿਹੜੀ ਕਿ ਵੈਰੀ ਵੈਰੀ ਸੈਡ ਸਿਚੁਏਸ਼ਨ ਆ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਦੇਖੋ, ਸਰਕਾਰ ਨੂੰ ਕੋਈ ਬੀਮਾ ਸਕੀਮ ਸ਼ੁਰੂ ਕਰਨੀ ਚਾਹੀਦੀ ਹੈ।
ਬਿਲਕੁਲ।
ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ, ਕਿਸੇ ਦਾ ਨੁਕਸਾਨ ਹੁੰਦਾ, ਤੁਸੀਂ ਜਿਹੜੀਆਂ ਗਰਦੌਰੀਆਂ ਕਰਾ ਕੇ ਫੰਡ ਜਾਰੀ ਕਰਦੇ ਹੋ, ਕਿੰਨਾ ਕਿੰਨਾ ਚਿਰ ਮਿਲਦੇ ਨਹੀਂ, ਤਹਿਸੀਲਾਂ 'ਚ ਰੁਲੀ ਜਾਂਦੇ ਆ। ਉਹਦੇ ਨੂੰ ਬਿਹਤਰ ਆ ਵੀ ਕੋਈ ਤੁਸੀਂ ਇੰਸ਼ੋਰੈਂਸ ਦਾ ਜੁਗਾੜਮੈਂਟ ਸ਼ੁਰੂ ਕਰੋ ਜਿਹਦੇ ਵਿੱਚ ਕਿਸਾਨ ਥੋੜੇ ਘਣੇ ਪੈਸੇ ਦੇਣ ਤੇ ਜਦੋਂ ਕਿਤੇ ਫਿਰ ਇਦਾਂ ਦੀ ਕੁਦਰਤੀ ਆਫਤ ਜਾਂ ਇਦਾਂ ਦਾ ਨੁਕਸਾਨ ਹੁੰਦਾ ਤਾਂ ਜਿਹੜੀ ਇੰਸ਼ੋਰੈਂਸ ਆ ਉਹਦੀ ਭਰਪਾਈ ਕਰ ਸਕੇ।
ਇਹ ਤੁਸੀਂ ਕੁਦਰਤੀ ਆਫਤ ਦਾ ਕੁਦਰਤੀ ਆਫਤ ਦਾ ਨਾਂ ਲਿਆ ਆਪਣੇ ਨੀਟਾ ਬਾਈ, ਜਿਹੜੀ ਹੁਣ ਬਹੁਤ ਥਾਵਾਂ ਦੇ ਉੱਤੇ ਤੂਫਾਨ ਆਇਆ, ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਬੜਾ ਵੱਡਾ ਨੁਕਸਾਨ ਹੋਇਆ, ਉਹਦੇ ਲਈ ਬੀਮਾ ਸਕੀਮ ਕਿਸਾਨਾਂ ਲਈ, ਜਿਵੇਂ ਇੱਥੇ ਅਮਰੀਕਾ ਦੇ ਵਿੱਚ ਹੈਗੀ ਆ, ਕੈਲੀਫੋਰਨੀਆ ਖੇਤੀ ਆ, ਬਾਗਾਂ ਦੀ ਧਰਤੀ ਆ, ਤੇ ਇੱਥੇ ਜਿਹੜੀ ਖੇਤਾਂ ਦੀ ਫਸਲਾਂ ਦੀ ਕ੍ਰੌਪ ਦੀ ਜਿਹੜੀ ਇੰਸ਼ੋਰੈਂਸ ਹੁੰਦੀ ਆ, ਉਸ ਤਰ੍ਹਾਂ ਦੀ ਸਕੀਮ ਤੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਨੂੰ ਉਸ ਵੱਲ ਧਿਆਨ ਦੇਣਾ ਚਾਹੀਦਾ?
ਇਹ ਤਾਂ ਬਹੁਤ ਚਿਰ ਤੋਂ ਕਰਨਾ ਚਾਹੀਦਾ ਹੈ ਜੱਗੇ ਬਾਈ, ਵੀ ਤੁਸੀਂ ਸਰਕਾਰ ਆਪਦੇ ਕੋਲੋਂ ਵੀ ਹੁਣ ਕਿੰਨਾ ਕੁ ਚਿਰ ਦੇਈ ਜਾ ਸਕਦੀ ਹੈ।
ਬਿਲਕੁਲ ਬਿਲਕੁਲ।
ਉਹਦੇ ਵਾਸਤੇ ਇਹਨਾਂ ਨੂੰ ਕੋਈ ਨਾ ਕੋਈ ਸਕੀਮ ਲਿਆਉਣੀ ਚਾਹੀਦੀ ਹੈ ਜਿਹਦੇ ਤਹਿਤ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੀ ਜਿਹੜੀ ਭਰਪਾਈ ਹੈ ਇੰਸ਼ੋਰੈਂਸ ਕਰ ਸਕੇ। ਥੋੜਾ ਘਣਾ ਉਹਨਾਂ ਤੋਂ ਪਹਿਲਾਂ ਪੈਸੇ ਉਹਦੀ ਕਿਸ਼ਤ ਵਗੈਰਾ ਲੈ ਲਓ ਜਿਹੜੀ ਲੈਣੀ ਹੈ ਤੁਸੀਂ।
ਬਿਲਕੁਲ ਬਿਲਕੁਲ। ਅੱਛਾ, ਹੁਣ ਆਪਾਂ ਅੱਗੇ ਵਧਦੇ ਹੋਏ ਅਗਲੀ ਖਬਰ ਵੱਲ ਚੱਲੀਏ।
ਹਾਂਜੀ।
ਵੀ ਆਪਣੇ ਪਿਛਲੇ ਦਿਨੀ ਬਾਜਵਾ ਸਾਹਿਬ ਦੇ ਇੱਕ ਬਿਆਨ ਦੇ ਉੱਤੇ ਬੜੀ ਚਰਚਾ ਹੋਈ। ਉਹਨਾਂ ਨੇ ਪਤਾ ਨਹੀਂ ਕਿਸ ਸਰੋਤਾਂ ਦੇ ਆਧਾਰ ਦੇ ਉੱਤੇ ਕਿਹਾ ਵੀ ਇੱਕ ਸੌ ਪੰਜਾਹ ਬੰਬ ਆਏ ਨੇ, ਇੰਨੇ ਚੱਲ ਗਏ, ਇੰਨੇ ਰਹਿੰਦੇ ਨੇ। ਉਹਦੇ ਬਾਰੇ ਤੁਹਾਡਾ ਕੀ ਖਿਆਲ ਆ? ਉਹ ਕੀ ਮਾਜਰਾ ਸੀ ਉਹ?
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਇਹ ਸਿਆਸਤਦਾਨ ਹੁੰਦੇ ਆ ਨਾ, ਕਈ ਵਾਰੀ ਵੈਸੇ ਹੀ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਜਾਂ ਜਦੋਂ ਜ਼ਿਆਦਾ ਕੋਈ ਬੋਲਦਾ ਬੰਦਾ, ਉਹਦੀ ਜਿਹੜੀ ਜ਼ਬਾਨ ਆ ਉਹ ਫਿਸਲ ਜਾਂਦੀ ਆ, ਜਾਂ ਫਿਰ ਲੋਕਾਂ ਦੇ ਵਿੱਚ ਇੱਕ ਸਨਸਨੀ ਫੈਲਾਉਣ ਵਾਸਤੇ ਉਹ ਇਦਾਂ ਦਾ ਕੋਈ ਬਿਆਨ ਦੇ ਦਿੰਦੇ ਆ ਵੀ ਇਦਾਂ ਹੋ ਗਿਆ।
ਹਾਂਜੀ, ਹਾਂਜੀ,
ਜਿਵੇਂ ਉਹਨੇ ਕਿਹਾ ਵੀ ਕਹਿੰਦਾ ਪੰਜਾਹ ਬੰਬ ਆਏ ਆ ਜਿਹਦੇ ਵਿੱਚੋਂ ਬਾਰਾਂ ਚੱਲ ਗਏ, ਅਠੱਤੀ ਪਏ ਆ ਹਜੇ।
ਜਾਂ ਮੈਂ ਗਲਤੀ ਨਾਲ ਇੱਕ ਸੌ ਪੰਜਾਹ ਕਹਿ ਗਿਆ, ਪੰਜਾਹ ਸੀਗੇ।
ਹਾਂ, ਤੇ ਉਹ ਚੱਕਰ ਇਹ ਪੈਂਦਾ ਵੀ ਹੁਣ ਮੈਨੂੰ ਲੱਗਦਾ ਭਗਵੰਤ ਮਾਨ ਦਾ ਸਟੈਂਡ ਵੀ ਇੱਥੇ ਠੀਕ ਆ, ਵੀ ਜੇ ਤੈਨੂੰ ਪਤਾ ਵੀ ਬੰਬ ਭਾਈ ਪੰਜਾਹ ਆਏ ਆ ਤੇ ਬਾਰਾਂ ਚੱਲ ਗਏ, ਅਠੱਤੀ ਪਏ ਆ, ਤਾਂ ਸਾਨੂੰ ਦਸ ਹੋਰ ਨੁਕਸਾਨ ਨਾ ਹੋਵੇ।
ਹਾਂਜੀ, ਹਾਂ ਬਿਲਕੁਲ ਇਹਦੇ ਨਾਲ ਨੀਟੇ ਬਾਈ, ਜਿਵੇਂ ਸਾਈਡ ਇਫੈਕਟ ਕਹੀਏ ਕੁਝ ਬਿਆਨਾਂ ਦਾ ਦੇਸ਼ ਦੇ ਆਪਣੀ ਸੁਰੱਖਿਆ ਤੇ ਵੀ ਅਸਰ ਪੈਂਦਾ, ਜਿਹੜਾ ਬਾਹਰੋਂ ਕੋਈ ਆਪਣੇ ਯਾਤਰੀ ਆਉਂਦੇ ਆ, ਕੋਈ ਟੂਰਿਸਟ ਆਉਂਦੇ ਆ, ਉਹਨਾਂ ਦੇ ਉੱਤੇ ਵੀ ਅਸਰ ਪੈਂਦਾ। ਤੁਹਾਡਾ ਕੀ ਖਿਆਲ ਆ?
ਨਹੀਂ, ਇਹ ਤਾਂ ਹੈਗਾ, ਕਿਉਂਕਿ ਦੇਖੋ ਜਦੋਂ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਜਾਂ ਇਦਾਂ ਦੇ ਬਿਆਨ ਆਉਂਦੇ ਆ, ਅਗਲਾ ਕਹਿੰਦਾ ਪੰਜਾਹ ਆਏ ਆ ਯਾਰ, ਅਠੱਤੀ ਤਾਂ ਪਏ ਆ, ਹਜੇ ਬਾਰਾਂ ਹੀ ਚੱਲੇ, ਪਤਾ ਨਹੀਂ ਕਿੱਥੇ ਚੱਲ ਜਾਣਾ।
ਹੂੰ ਹਾਂ, ਬਿਲਕੁਲ ਬਿਲਕੁਲ।
ਤੇ ਜਿਹੜਾ ਕੋਈ ਵਿਜ਼ਟਰ ਇੱਥੋਂ ਬਾਹਰੋਂ ਜਾਣਾ ਚਾਹੁੰਦਾ ਤੇ ਜਾਂ ਪੰਜਾਬ ਦੇ ਵਿੱਚ ਹੀ ਲੋਕਲ ਲੋਕ ਵਿਜ਼ਿਟ ਕਰਨਾ ਚਾਹੁੰਦੇ ਆ ਪਲੇਸਾਂ, ਉਹ ਫਿਰ ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਤੇ ਜਾਣ ਤੋਂ ਡਰਦੇ ਆ ਵੀ ਕਿਤੇ ਇਹੋ ਜਿਹੀ ਘਟਨਾ ਉੱਥੇ ਨਾ ਵਾਪਰ ਜੇ।
ਹਾਂਜੀ ਹਾਂਜੀ ਹਾਂਜੀ।
ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਬਾਜਵਾ ਸਾਹਿਬ ਇਹ ਬਿਆਨ ਦੇ ਕੇ ਫਸ ਗਏ, ਕਿਉਂਕਿ ਉਹਨੇ ਭਗਵੰਤ ਮਾਨ ਨੇ ਪਰਚਾ ਦਰਜ ਕਰਦਾ, ਉਹ ਕਹਿੰਦਾ ਦੱਸ ਤੇਰੇ ਕੋਲ ਸਰੋਤ ਕੀ ਹੈ, ਕਹਿੰਦਾ ਸਰੋਤ ਮੈਂ ਦੱਸਣਾ ਨਹੀਂ।
ਇਹ ਤਾਂ ਦੇਖੋ ਪੋਲੀਟਿਕਸ ਦੀ ਖੇਡ ਆ, ਜੋ ਆਪੋਜੀਸ਼ਨ ਹੁੰਦੀ ਆ ਉਹਨੇ ਤਾਂ ਕੋਈ ਨਾ ਕੋਈ ਬਹਾਨਾ ਲੱਭਣਾ ਹੁੰਦਾ ਵਾ, ਪਰ ਲੀਡਰਾਂ ਨੂੰ ਜਿਹੜੇ ਬਿਆਨ ਆ ਕੁਛ ਸੋਚ ਸਮਝ ਕੇ ਦੇਣੇ ਚਾਹੀਦੇ ਆ।
ਪਰ ਮੇਰਾ ਪੈਰ ਸਿਰ ਤਾਂ ਹੋਵੇ ਨਾ ਉਹਦਾ, ਕੋਈ ਸਿਰ ਪੈਰ ਤਾਂ ਹੋਵੇ ਨਾ ਬਿਆਨ ਦਾ।
ਬਿਲਕੁਲ। ਹਾਂਜੀ ਹਾਂਜੀ
ਹੁਣ ਲੋਕ ਤਾਂ ਨਾਲ ਬਹੁਤੇ ਪਹੁੰਚੇ ਨਹੀਂ, ਤੇ ਮੈਨੂੰ ਇੱਕ ਗੱਲ ਤਾਂ ਲੱਗਦੀ ਹੈ ਵੀ ਇਹ ਬਿਆਨ ਨੇ, ਜਿਵੇਂ ਅਮਰੀਕਾ ਨੇ ਜੋ ਟੈਰਿਫ ਲਾਏ ਸੀ, ਕੈਨੇਡਾ ਨੇ ਸਾਰਾ ਇਕੱਠਾ ਕਰਤਾ ਸੀ ਉਹਨੇ, ਤੇ ਇਹਨੇ ਕਾਂਗਰਸ ਇੱਕ ਵਾਰੀ ਇਕੱਠੀ ਕਰਤੀ ਉਹਦੇ ਨਾਲ ਜਾਣ ਲੱਗ ਗਏ।
ਹਾਂਜੀ। ਹਾਂ ਹਾਂ ਹਾਂ। ਤੇ ਉਹ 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 ਬਹੁਤ ਵਧੀਆ ਕੰਮ ਹੋਇਆ। ਵੈਸੇ ਤਾਂ ਸਾਰੇ ਇਕੱਠੇ ਰਹਿਣਾ ਚਾਹੀਦਾ ਵਾ, ਥਵਾਕ ਵਰਗੀ ਚੀਜ਼ ਨਹੀਂ ਹੈਗੀ।
ਹਾਂ,
ਤੇ ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਆ, ਇਹ ਵੀ ਚਰਚਾ ਹੋ ਰਿਹਾ ਵੀ ਸਾਰੇ ਜਿੰਨੇ ਉਹ ਜੋ ਉਹਨਾਂ ਦਾ ਦਫਾੜ ਹੋਈ, ਕਾਂਗਰਸ ਇਕੱਠੀ ਹੋ ਗਈ।
ਹਾਂਜੀ ਹਾਂਜੀ।
ਤੇ ਨੀਟੇ ਭਾਈ, ਇੱਕ ਅਗਲੀ ਖਬਰ ਆਪਾਂ ਇੱਥੇ ਅਮਰੀਕਾ ਵਿੱਚ ਹੀ ਜੋ ਟਰੰਪ ਸਾਹਿਬ ਨੇ ਸਖਤੀ ਕੀਤੀ ਆ, ਉਹਦੇ ਅਨੁਸਾਰ ਤਾਂ ਜੋ ਵਾਪਰ ਰਿਹਾ ਵਾਪਰ ਰਿਹਾ, ਕੁਝ ਸਟੇਟਾਂ ਨੇ ਟਰੱਕ ਡਰਾਈਵਰਾਂ ਲਈ ਬੜੀ ਸਖਤੀ ਕੀਤੀ ਹੈ।
ਹੂੰ ਹੂੰ।
ਜਿਵੇਂ ਅਰਕਨਸਾਸ ਸਟੇਟ ਹੈਗੀ ਆ, ਉਹਨਾਂ ਨੇ ਕਹਿਤਾ ਜਿਹੜੇ ਡਰਾਈਵਰਾਂ ਨੂੰ ਸਾਡੀ ਲੈਂਗੁਏਜ ਨਹੀਂ ਆਉਂਦੀ, ਸਾਡੀ ਬੋਲੀ ਨਹੀਂ ਆਉਂਦੀ, ਉਹ ਸਾਡੀ ਸਟੇਟ ਦੇ ਵਿੱਚ ਟਰਾਂਸਪੋਰਟ ਦਾ ਕੰਮ ਨਾ ਕਰਨ, ਟਰੱਕ ਨਾ ਲੈ ਕੇ ਆਉਣ। ਇਹ ਕੋਈ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਇਹ ਧੱਕਾ ਨਹੀਂ ਗਾ?
ਦੇਖੋ, ਜਦੋਂ ਨਾ ਕੋਈ ਲੀਡਰ ਕੱਟੜਪੰਥੀ ਆ ਜਾਂਦਾ, ਚਾਹੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਜਦੋਂ ਦੀ ਮੋਦੀ ਸਰਕਾਰ ਆਈ ਆ, ਮੁਸਲਮਾਨਾਂ ਦੇ ਉੱਤੇ ਜਾਂ ਘੱਟ ਗਿਣਤੀਆਂ ਦੇ ਉੱਤੇ ਜਿਹੜੇ ਹਮਲੇ ਸੀ ਉਹ ਵਧੇ ਆ।
ਹਾਂਜੀ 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 ਹਾਂਜੀ। ਉਹ
ਇਸੇ ਤਰੀਕੇ ਨਾਲ ਹੁਣ ਤੁਸੀਂ ਇੱਥੇ ਵੇਖੋ ਵੀ ਜਦੋਂ ਕੋਈ ਲੀਡਰ ਇਦਾਂ ਦਾ ਆ ਜਾਵੇ ਜਿਹੜਾ ਕਹਿੰਦਾ ਮੈਂ ਇਮੀਗ੍ਰੈਂਟਾਂ ਨੂੰ ਕੱਢਣਾ ਹੀ ਕੱਢਣਾ ਇੱਥੋਂ, ਚਾਹੇ ਜੋ ਮਰਜ਼ੀ ਹੋ ਜੇ, ਮਾੜੀ ਜਿਹੀ ਗੱਲ ਆ, ਸਟੂਡੈਂਟਾਂ ਤੇ ਸਕੰਜਾ, ਇਮੀਗ੍ਰੈਂਟਾਂ ਤੇ ਸਕੰਜਾ, ਤੇ ਉਹਦੇ ਲੱਗ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਫਿਰ ਜਿਹੜਾ ਅਸਰ ਆ ਉਹ ਸਟੇਟਾਂ ਤੇ ਪੈਂਦਾ, ਕਿਉਂਕਿ ਉਹ ਰਿਪਬਲਿਕਨ ਸਟੇਟਾਂ ਤੇ ਉਹ ਪਹਿਲਾਂ ਹੀ ਚਾਹੁੰਦੀਆਂ ਸੀਗੀਆਂ ਵੀ ਜਿਹੜੇ ਇਦਾਂ ਦੇ ਡਰਾਈਵਰ ਸਾਡੀਆਂ ਸਟੇਟਾਂ ਦੇ ਵਿੱਚ ਆਉਂਦੇ ਆ, ਜਿਨ੍ਹਾਂ ਨੂੰ ਇੰਗਲਿਸ਼ ਵਗੈਰਾ ਨਹੀਂ ਆਉਂਦੀ, ਤਾਂ ਉਹ ਨਾ ਆਉਣ।
ਹੂੰ ਹੂੰ। ਪੈਂਦਾ ਪੈਂਦਾ। ਹਾਂ, ਨਹੀਂ ਆਉਂਦੀ। ਹਾਂ
ਪਰ ਇਹ ਜਿਹੜਾ ਬਿੱਲ ਸੀ ਇਹ ਬੜਾ ਸਖਤ ਸੀਗਾ ਜੱਗੇ ਬਾਈ। ਇਹਦੇ ਵਿੱਚ ਇਹਨਾਂ ਨੇ ਇਹ ਵੀ ਪਹਿਲਾਂ ਪਾਤਾ ਸੀਗਾ ਵੀ ਜਿਨ੍ਹਾਂ ਕੋਲੇ ਵਰਕ ਪਰਮਿਟ ਆ ਉਹ ਟਰੱਕ ਚਲਾ ਹੀ ਨਹੀਂ ਸਕਦੇ ਅਰਕਨਸਾਸ ਦੇ ਵਿੱਚ।
ਹਾਂ। ਉਹ
ਤੇ ਪਰ ਫਿਰ ਬਾਅਦ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਨਰਮ ਕੀਤਾ ਗਿਆ ਤੇ ਉਹਦੇ ਵਿੱਚ ਹੁਣ ਮੇਨਲੀ ਇਹੀ ਰੱਖਿਆ ਗਿਆ ਵੀ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਹ ਨਾ ਆਉਣ। ਪਰ ਇਹ ਇਹ ਕੋਈ ਨਵਾਂ ਲਾਅ ਨਹੀਂ ਹੈਗਾ, ਇਹ ਬੇਸਿਕਲੀ ਫੈਡਰਲ ਲੈਵਲ ਦੇ ਉੱਤੇ ਪਹਿਲਾਂ ਹੀ ਲਾਅ ਹੈਗਾ। F M C S A ਦਾ ਇਹ ਐਕਟ ਆ ਵੀ ਜੇ ਕਿਸੇ ਬੰਦੇ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਹ ਲਾਇਸੈਂਸ ਨਹੀਂ ਲੈ ਸਕਦਾ, ਤੇ ਮੈਨੂੰ ਲੱਗਦਾ ਲੈਣਾ ਵੀ ਨਹੀਂ ਚਾਹੀਦਾ, ਕਿਉਂਕਿ ਏਡੀ ਵੱਡੀ ਮਸ਼ੀਨਰੀ ਆ, ਸੜਕ ਤੇ ਆਪਾਂ ਜਾਂਦੇ ਆ, ਆਪਾਂ ਨੂੰ ਸਾਈਨ ਨਹੀਂ ਪੜ੍ਹਨੇ ਆਉਂਦੇ, ਕਮਿਊਨੀਕੇਟ ਨਹੀਂ ਕਰਨਾ ਆਉਂਦਾ, ਪੁਲਿਸ ਵਾਲੇ ਨਾਲ ਕੋਈ ਗੱਲਬਾਤ ਹੋ ਜਾਵੇ।
ਉਹ ਹਾਂਜੀ। ਹਾਂ, ਬਿਲਕੁਲ ਬਿਲਕੁਲ। ਸਾਈਨ ਪੜ੍ਹਨੇ ਆ, ਸਕੇਲਾਂ ਤੇ ਜਾਣਾ ਹੁੰਦਾ, ਉੱਥੇ ਤੁਸੀਂ ਕੁਐਸਚਨ ਆਨਸਰ ਹੁੰਦੇ ਨੇ, ਬਹੁਤ ਵੱਡੀ ਗੱਲ ਆ।
ਹਾਂ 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 ਯਾ ਯਾ ਸੋ ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਆ ਵੀ ਜਿਹੜੇ ਟਰੱਕ ਡਰਾਈਵਰ ਉੱਧਰ ਜਾਂਦੇ ਆ, ਜਿਨ੍ਹਾਂ ਨੂੰ ਅੰਗਰੇਜ਼ੀ ਵਗੈਰਾ ਨਹੀਂ ਆਉਂਦੀ, ਉਹ ਪਲੀਜ਼ ਅਡਲਟ ਸਕੂਲਾਂ ਵਗੈਰਾ ਦੇ ਵਿੱਚ ਜਾ ਕੇ ਆਪਦੇ ਸਿੱਖ ਲੈਣ, ਕਿਉਂਕਿ ਮੁੜ ਕੇ ਫਿਰ ਉੱਥੇ ਪਹਿਲੀ ਟਿਕਟ ਪੰਜ ਸੌ ਦੀ ਮਿਲੂਗੀ, ਦੂਜੀ ਹਜ਼ਾਰ ਦੀ ਤੇ ਤੀਜੀ ਵਾਰੀ ਲਾਇਸੈਂਸ ਸਸਪੈਂਡ ਕਰਨਗੇ ਉਹ।
ਜਾ ਜਾ ਹਾਂਜੀ, ਉਹ ਕੈਂਸਲ ਹੋ ਜਾਊ। ਨਹੀਂ, ਇਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ, ਚਾਹੇ ਵਰਕ ਆਥੋਰਾਈਜੇਸ਼ਨ ਹੈਗੀ ਆ, ਇਹਦੇ ਨਾਲੋਂ ਬਿਹਤਰ ਆ ਵੀ ਕਿਸੇ ਹੋਰ ਜੋਬ ਦੇ ਉੱਤੇ।
ਮੈਨੂੰ ਤਾਂ ਐਂ ਲੱਗਦਾ ਪਹਿਲਾਂ ਬੰਦਾ ਨਾ ਕੋਈ ਵੀ ਆ, ਟਰੱਕ ਡਰਾਈਵ ਕਰਨ ਤੋਂ ਉਹਨੂੰ ਥੋੜ੍ਹਾ ਘਣਾ ਚਿਰ ਸਟੋਰ 'ਤੇ, ਰੈਸਟੋਰੈਂਟ 'ਤੇ ਕੰਮ ਕਰ ਲੈਣਾ ਚਾਹੀਦਾ, ਬੋਲੀ ਆ ਜਾਂਦੀ।
ਹਾਂਜੀ, ਯਾ ਬੋਲੀ ਆ ਜਾਂਦੀ ਹੈ, ਬੋਲੀ ਆ ਜਾਂਦੀ, ਬਿਲਕੁਲ ਬਿਲਕੁਲ।
ਅੱਗੇ ਐਵੇਂ ਹੀ ਹੁੰਦਾ ਸੀ, ਅੱਗੇ ਨਹੀਂ ਸੀ ਕੋਈ ਟਰੱਕ 'ਤੇ ਚੜ੍ਹਦਾ ਇੱਕਦਮ ਆ ਕੇ।
ਨਹੀਂ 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 ਨਹੀਂ,
ਪਹਿਲਾਂ ਉਹਨਾਂ ਨੇ ਸਟੋਰ 'ਤੇ ਕੰਮ ਕਰਨਾ, ਬੋਲੀ ਸਿੱਖ ਕੇ ਫਿਰ ਟਰੱਕ 'ਤੇ ਜਾਣਾ।
ਬਿਲਕੁਲ ਬਿਲਕੁਲ। ਤੇ ਨੀਟੂ ਭਾਈ, ਜਿਹੜਾ ਟਰੰਪ ਸਾਹਿਬ ਨੇ ਸੁਣਿਆ ਵੀ ਹਾਰਵਰਡ ਯੂਨੀਵਰਸਿਟੀ ਦੀ ਫੰਡਿੰਗ ਵਗੈਰਾ ਰੋਕ ਦਿੱਤੀ ਆ ਜਾਂ ਇਸ ਤਰ੍ਹਾਂ ਦਾ ਕੋਈ, ਇਹਦੇ ਬਾਰੇ ਤੁਹਾਡਾ ਕੀ, ਕਿਸ ਤਰ੍ਹਾਂ, ਇਹ ਕਿਉਂ ਹੋਇਆ?
ਦੇਖੋ, ਹਾਰਵਰਡ ਯੂਨੀਵਰਸਿਟੀ ਸੋਲਾਂ ਸੌ ਛੱਤੀ ਦੇ ਵਿੱਚ ਬਣੀ ਹੋਈ ਆ, ਇੰਨੇ ਸੌ ਸਾਲ ਹੋ ਗਏ ਉਹਨੂੰ ਬਣੀ ਨੂੰ।
ਜੀ? ਸੋਲਾਂ ਸੌ ਛੱਤੀ ਦਾ।
ਹਾਂ, ਤੇ ਉੱਥੋਂ ਅਮਰੀਕਾ ਦੇ ਕੀ ਚੋ ਦੁਨੀਆ ਦੇ ਚੋਟੀ ਦੇ ਬੰਦੇ ਪੜ੍ਹ ਕੇ ਗਏ ਹੋਏ ਆ। ਈਵਨ ਕਿ ਓਬਾਮਾ ਉੱਥੋਂ ਦਾ ਪੜ੍ਹਿਆ ਹੋਇਆ, ਹੋਰ ਅੱਠ ਰਾਸ਼ਟਰਪਤੀ ਅਮਰੀਕਾ ਦੇ ਹਾਰਵਰਡ ਦੇ ਪੜ੍ਹੇ ਹੋਏ ਆ।
ਹਾਂਜੀ ਹਾਂਜੀ,
ਤੇ ਉਹਨਾਂ ਦੀ ਇੱਕ ਆਪਦੀ ਪ੍ਰਭੂ ਸੱਤਾ, ਤੇ ਉਹਨਾਂ ਨੂੰ ਟਰੰਪ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੇ ਇਜ਼ਰਾਈਲ ਵਗੈਰਾ ਦੇ ਵਿਰੋਧ ਦੇ ਵਿੱਚ ਤੇ ਫਲਸਤੀਨ ਦੇ ਹੱਕ 'ਚ ਉੱਥੇ ਮੁਜ਼ਾਹਰੇ ਵਗੈਰਾ ਹੋ ਰਹੇ, ਉਹਨਾਂ ਨੂੰ ਰੋਕੋ ਤੇ ਉਹ ਸਟੂਡੈਂਟ 'ਤੇ ਕਾਰਵਾਈ ਕਰੋ।
ਬਿਲਕੁਲ ਬਿਲਕੁਲ। ਹੂੰ ਹੂੰ
ਉਹਨਾਂ ਨੇ ਇਹਨਾਂ ਦੀਆਂ ਸ਼ਰ ਸ਼ਰਤਾਂ ਨਹੀਂ ਮੰਨੀਆਂ, ਤੇ ਜਿਹਦਾ ਕਰਕੇ ਜਿਹੜੇ ਟਰੰਪ ਸਾਹਿਬ ਸੀ, ਉਹਨਾਂ ਨੇ ਫਿਰ ਕਿਹਾ ਵੀ ਮੈਂ ਇਹਨਾਂ ਦੀ ਜਿਹੜੀ ਫੈਡਰਲ ਫੰਡਿੰਗ ਵੀ ਬੰਦ ਕਰੂੰਗਾ, ਜਿਹੜੀ ਕਰੋੜਾਂ ਡਾਲਰਾਂ ਦੇ ਵਿੱਚ ਆ।
ਓ
ਤੇ ਨਾਲ ਦੀ ਨਾਲ ਉਸੇ ਚੀਜ਼ ਦੇ ਮੱਦੇਨਜ਼ਰ ਜਿਹੜੀ ਜਿਹੜੀ ਯੂਨੀਵਰਸਿਟੀ ਸੀਗੀ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਉੱਥੇ ਰਿਸਰਚ ਹੋ ਰਹੀ ਸੀ, ਉਹ ਰੋਕਤੀ ਵੀ ਸਾਡੇ ਕੋਲ ਫੰਡਿੰਗ ਹੈ ਨਹੀਂ ਗੀ, ਅਸੀਂ ਅੱਗੇ ਇਸ ਚੀਜ਼ ਨੂੰ ਵਧਾ ਨਹੀਂ ਸਕਦੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਕਿਤੇ ਨਾ ਕਿਤੇ ਮੇਰਾ ਖਿਆਲ ਆ ਵੀ ਉਹ ਟਰੰਪ ਸਾਹਿਬ ਕਹਿੰਦੇ ਵੀ ਜਾਂ ਤਾਂ ਉਹ ਜਿਹੜੇ ਉੱਥੋਂ ਦੇ ਪ੍ਰਧਾਨ ਹੈਗੇ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ, ਉਹ ਅੱਗੇ ਆ ਕੇ ਮਾਫੀ ਮੰਗਣ, ਤੇ ਨਹੀਂ ਤਾਂ ਫਿਰ ਮੈਂ ਉਹਨਾਂ ਦੇ ਜਿਹੜੇ ਵੀਜ਼ੇ ਲੋਕਾਂ ਨੂੰ ਬਾਹਰ ਦੇ ਦਿੱਤੇ ਜਾਂਦੇ ਉਹ ਵੀ ਰੱਦ ਕਰੂੰਗਾ, ਫੰਡਿੰਗ ਵੀ ਰੱਦ ਕਰੂੰਗਾ।
ਹੂੰ ਹੂੰ। ਤੇ ਨੀਟੂ ਭਾਈ, ਜਿਹੜਾ ਅਮਰੀਕਾ ਦੇ ਵਿੱਚ ਬਹੱਤਰ ਘੰਟੇ ਟਰੱਕ ਇੰਸਪੈਕਸ਼ਨ ਜਿਹੜੀ ਤੇਰਾਂ ਮਈ ਤੋਂ ਸ਼ੁਰੂ ਹੋ ਕੇ ਪੰਦਰਾਂ ਮਈ ਤੱਕ ਚੱਲਣੀ ਆ, ਇਹਦੇ ਬਾਰੇ ਤੁਸੀਂ ਲੋਕਲ ਆਪਣੇ ਡਰਾਈਵਰਾਂ ਨੂੰ ਵੀ ਅਗਾਹ ਕੀਤਾ ਵਾ, ਆਪਣੇ ਪਲੇਟਫਾਰਮ ਦੇ ਉੱਤੇ ਕਰਿਆ, ਇਹ ਕੀ ਕਿਸ ਤਰ੍ਹਾਂ ਦਾ ਕੀ ਪ੍ਰੋਗਰਾਮ ਹੈ?
ਇਹ ਜੱਗੀ ਵੀਰ ਹਰੇਕ ਸਾਲ ਇੱਦਾਂ ਦੀਆਂ ਜਿਹੜੀਆਂ ਇੰਸਪੈਕਸ਼ਨਾਂ ਬਹੱਤਰ ਘੰਟੇ ਵਾਲੀਆਂ ਡੀ ਓ ਟੀ ਪੂਰੇ ਅਮਰੀਕਾ, ਕੈਨੇਡਾ, ਮੈਕਸੀਕੋ ਦੇ ਵਿੱਚ ਇਕੱਠੇ ਲਾਉਂਦੀ ਹੁੰਦੀ ਸੀ ਪਹਿਲਾਂ ਤਾਂ, ਤੇ ਹੁਣ ਇਹ ਟਰੰਪ ਸਾਹਿਬ ਜਦੋਂ ਦੇ, ਮੈਨੂੰ ਨਹੀਂ ਪਤਾ ਵੀ ਕੈਨੇਡਾ 'ਚ ਹੋਣੀ ਆ ਜਾਂ ਨਹੀਂ ਹੋਣੀ, ਪਰ ਅਮਰੀਕਾ ਦੇ ਵਿੱਚ ਡੀ ਓ ਟੀ ਜਿਹੜੀ ਬਹੱਤਰ ਆਵਰ ਆ, ਇਹ ਤੇਰਾਂ ਮਈ ਤੋਂ ਲੈ ਕੇ ਪੰਦਰਾਂ ਮਈ ਤੱਕ ਲੱਗ ਰਹੀ ਆ।
ਹਾਂਜੀ, ਓਕੇ, ਹਾਂਜੀ, ਹੂੰ, ਹਾਂਜੀ,
ਤੇ ਸਮੂਹ ਡਰਾਈਵਰ ਵੀਰਾਂ ਨੂੰ ਬੇਨਤੀ ਆ ਵੀ ਇਸ ਇੰਸਪੈਕਸ਼ਨ ਦੇ ਵਿੱਚ, ਕਿਉਂਕਿ ਹਰੇਕ ਵਾਰੀ ਨਾ ਉਹ ਏਜੰਡਾ ਲੈ ਕੇ ਆਉਂਦੇ ਆ ਵੀ ਕਦੇ ਏਅਰ ਲੀਕ ਦਾ ਅਸੀਂ ਜ਼ੋਰ ਦੇਵਾਂਗੇ, ਕਦੇ ਅਸੀਂ ਬ੍ਰੇਕਾਂ 'ਤੇ ਜ਼ੋਰ ਦੇਵਾਂਗੇ।
ਹਾਂ, ਹੂੰ ਹੂੰ,
ਐਤਕੀ ਉਹ ਕਹਿੰਦੇ ਵੀ ਅਸੀਂ ਲਾਗ ਬੁੱਕਾਂ 'ਤੇ ਤੇ ਜਿਹੜਾ ਟਾਇਰਾਂ ਦੀ ਡਿੱਪ ਹੁੰਦੀ ਹੈਗੀ ਆ, ਡੂੰਘਾਈ ਟਾਇਰਾਂ ਦੀ ਗੁੱਡੀ, ਉਹ ਚ ਹਾਂ ਉਸ ਚੀਜ਼ ਦੇ ਉੱਤੇ ਜ਼ਿਆਦਾ ਜ਼ੋਰ ਦੇਵਾਂਗੇ।
ਹਾਂ ਜੀ ਜੀ, ਹਾਂ, ਵੀ ਕਿੰਨੇ ਘਸੇ, ਹਾਂ,
ਤੇ ਲਾਗ ਬੁੱਕਾਂ ਦੇ ਵਿੱਚ ਵੀ ਉਹਨਾਂ ਨੇ ਸਪੈਸ਼ਲ ਤੌਰ 'ਤੇ ਕਿਹਾ ਵੀ ਜਿਹੜਾ ਗੋਸਟ ਡਰਾਈਵਰ ਆ, ਉਹ ਲੱਭਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਹੂੰ
ਚੱਕਰ ਕੀ ਪੈਂਦਾ, ਆਪਣੇ ਬੰਦੇ ਕੋ ਡਰਾਈਵਰ ਪਾ ਲੈਂਦੇ ਆ ਨਾਲ।
ਹਾਂਜੀ ਹਾਂਜੀ।
ਹੁੰਦਾ ਹੈ ਨਹੀਂ, ਜੇ ਪੁਲਿਸ ਵਾਲਾ ਰੋਕਦਾ ਤਾਂ ਉਹ ਕਹਿੰਦੇ ਉਹ ਪਿਛਲੇ ਟਰੱਕ ਸਟਾਪ ਤੇ ਉਤਰ ਗਿਆ। ਉਹ ਕਹਿੰਦੇ ਫਿਰ ਉਹ ਗੋਸਟ ਸੀਗਾ ਵੀ ਜਿਹੜਾ ਇੱਥੋਂ ਚੜ੍ਹਿਆ ਸੀ ਤੇ ਉੱਥੇ ਉਤਰ ਗਿਆ, ਤੇ ਉਹ ਐਤਕੀ ਗੋਸਟ ਡਰਾਈਵਰ ਲੱਭਣ ਦੀ ਕੋਸ਼ਿਸ਼ ਕਰਨਗੇ।
ਉੱਤਰ ਗਿਆ। ਹਾਂ, ਵੀ ਇਹ ਬਹਾਨਾ ਚੱਲਣਾ ਨੀਗਾ।
ਹਾਂ, ਸੋ ਬੇਨਤੀ ਆ ਵੀ ਉਹਨਾਂ ਦਿਨਾਂ ਦੇ ਵਿੱਚ ਪਲੀਜ਼ ਆਪਦੀ ਲਾਗ ਬੁੱਕ ਵਗੈਰਾ, ਆਪਦਾ ਟਰੱਕ ਟਿੱਚ ਰੱਖਿਓ, ਟਾਇਰਾਂ ਦੀ ਡਿੱਪ ਵਗੈਰਾ ਜ਼ਰੂਰ ਵੇਖ ਲਿਓ, ਜਿਹੜੀ ਉਹਨਾਂ ਦੀ ਡੂੰਘਾਈ ਦੀ ਰਿਕੁਆਇਰਮੈਂਟ ਹੁੰਦੀ ਆ। ਜੇ ਤੁਹਾਡੇ ਟਾਇਰ ਉਹਨੂੰ ਮੀਟ ਨਹੀਂ ਕਰਦੇ ਤਾਂ ਕਿਰਪਾ ਕਰਕੇ ਟਾਇਰ ਵਗੈਰਾ ਚੇਂਜ ਕਰਕੇ ਹਵਾ ਲੀਕ ਨਾ ਹੋਵੇ, ਬ੍ਰੇਕਾਂ ਤੁਹਾਡੀਆਂ ਟਾਈਟ ਹੋਣ ਤੇ ਤਾਂ ਕਰਕੇ ਰੋਡ ਤੇ ਜਾਇਓ, ਤੇ ਲਾਗ ਬੁੱਕਾਂ ਨੂੰ ਬਿਲਕੁਲ ਵੀ ਛੇੜਛਾੜ ਨਾ ਕਰਿਓ ਤੇ log book as it is ਰੱਖਿਓ।
ਹਾਂਜੀ। ਤੇ ਬਾਕੀ ਨੀਟੇ ਬਾਈ, ਅਠਾਈ ਅਪ੍ਰੈਲ ਨੂੰ ਕੈਨੇਡਾ ਦੀਆਂ ਫੈਡਰਲ ਚੋਣਾਂ ਹੋਣ ਜਾ ਰਹੀਆਂ ਨੇ, ਤੇ ਜਿਸ ਤਰ੍ਹਾਂ ਪਹਿਲਾਂ ਵੀ ਕੈਨੇਡਾ ਦੇ ਵਿੱਚ ਆਪਣੇ ਪੰਜਾਬੀਆਂ ਦੀ ਗਿਣਤੀ ਬਹੁਤ ਆ, ਭਾਰਤੀਆਂ ਦੀ, ਤੇ ਪਹਿਲਾਂ ਵੀ ਉਹ ਆਪਣੇ ਬਹੁਤ ਖਿੱਤਿਆਂ ਦੇ ਵਿੱਚ ਐਮ ਐਲ ਏ ਦੇ ਤੌਰ ਤੇ ਹੋਰ ਕਾਫੀ ਚੋਣਾਂ ਜਿੱਤਦੇ ਆ। ਇੱਕ ਹੀ ਆਲਮੋਸਟ ਸੁਣਿਆ ਵੀ ਪੈਂਹਠ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ ਰਹੇ ਨੇ, ਤੇ ਉਹਦੇ ਬਾਰੇ ਕੀ ਤੁਸੀਂ ਕਹਿੰਦੇ ਹੋ?
ਦੇਖੋ, ਕੈਨੇਡਾ ਦੇ ਵਿੱਚ ਆਪਣੇ ਪੰਜਾਬੀ ਭਾਈਚਾਰੇ ਦੀ ਵੱਡੀ ਗਿਣਤੀ ਆ ਤੇ ਪਿਛਲੀ ਵਾਰੀ ਮੇਰਾ ਖਿਆਲ ਆ ਬਾਈ ਦੇ ਕਰੀਬ ਐਮ ਪੀ ਆਪਣੇ ਪਾਰਲੀਮੈਂਟ ਦੇ ਵਿੱਚ ਗਏ ਸੀਗੇ, ਤੇ ਉਸ ਤੋਂ ਪਹਿਲਾਂ ਮੇਰਾ ਖਿਆਲ ਸੋਲਾਂ ਐਮ ਪੀ ਆਪਣੇ ਪਾਰਲੀਮੈਂਟ ਦੇ ਵਿੱਚ ਸੀਗੇ, ਤੇ ਐਤਕੀ ਤਕਰੀਬਨ ਪੈਂਹਠ ਆਪਣੇ ਪੰਜਾਬੀ ਉਮੀਦਵਾਰ ਐਨ ਡੀ ਪੀ ਵੱਲੋਂ, ਲਿਬਰਲ ਪਾਰਟੀ ਵੱਲੋਂ, ਕੰਜ਼ਰਵੇਟਿਵ ਵੱਲੋਂ, ਹਾਂ ਹਾਂ ਉਹਨਾਂ ਵੱਲੋਂ ਚੋਣ ਲੜ ਰਹੇ ਹੈਗੇ, ਤੇ ਨਾਲ ਦੀ ਨਾਲ ਇੱਕ ਗ੍ਰੀਨ ਪਾਰਟੀ ਵੀ ਹੈਗੀ ਆ ਉੱਥੇ, ਉਹ ਵੀ ਮੈਦਾਨ ਦੇ ਵਿੱਚ ਹੈਗੀ ਆ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ। ਹੈਗੇ, ਹਾਂਜੀ ਜੀ। ਕੰਜ਼ਰਵੇਟਿਵ ਵਾਲਾ, ਹਾਂ। ਹਾਂਜੀ ਹਾਂਜੀ
ਤੇ ਫਿਰ ਜ਼ਿਆਦਾ ਤੌਰ 'ਤੇ ਜਿਹੜੇ ਆਪਣੇ ਉਮੀਦਵਾਰ ਆ ਉਹ ਬੀ ਸੀ ਤੋਂ, ਐਡਮਿੰਟਨ ਤੋਂ ਤੇ ਕੈਲਗਰੀ ਵਗੈਰਾ ਤੋਂ ਤੇ ਟੋਰਾਂਟੋ ਵਗੈਰਾ ਤੋਂ, ਮੈਨੀਟੋਬਾ ਵਗੈਰਾ ਤੋਂ ਚੋਣ ਮੈਦਾਨ ਦੇ ਵਿੱਚ ਹੈਗੇ ਆ।
ਹਾਂਜੀ। ਜਿਨ੍ਹਾਂ ਸੂਬਿਆਂ 'ਚ ਆਪਣੇ ਪੰਜਾਬੀਆਂ ਦੀ ਗਿਣਤੀ ਵੱਧ ਹੈ, ਉੱਥੋਂ ਉਮੀਦਵਾਰ ਵੱਧ ਹੈ।
ਗਿਣਤੀ ਵੱਧ ਆ। ਹਾਂ, ਤੇ ਨਾਲ ਦੀ ਨਾਲ ਜੱਗੀ ਵੀਰ ਮੈਨੂੰ ਪਤਾ ਲੱਗਿਆ ਵੀ ਸੋਲਾਂ ਉਮੀਦਵਾਰ ਐਸੇ ਆ ਜਿਹੜੇ ਪਹਿਲਾਂ ਆਲਰੇਡੀ ਵੱਡੇ ਅਹੁਦਿਆਂ 'ਤੇ ਹੈਗੇ ਆ ਸਰਕਾਰ ਦੇ ਵਿੱਚ, ਉਹ ਦੁਬਾਰਾ ਤੋਂ ਚੋਣ ਲੜ ਰਹੇ ਆ।
ਹੈਗੇ। ਹਾਂਜੀ
ਤੇ ਆਪਣਾ ਬਾਈ ਹਰਜੀਤ ਗਿੱਲ ਰੇਡੀਓ ਹੋਸਟ, ਉਹ ਵੀ ਸੁੱਖ ਧਾਲੀਵਾਲ ਦੇ ਖਿਲਾਫ ਚੋਣ ਲੜ ਰਹੇ ਆ ਸਰੀ ਤੋਂ।
ਹਾਂਜੀ ਹਾਂਜੀ। ਉਹ ਅੱਛਾ ਅੱਛਾ, ਤੁਹਾਡਾ ਪ੍ਰੋਗਰਾਮ ਆਪਣਾ ਚੱਲਦਾ ਹੁੰਦਾ ਉਹਨਾਂ ਨਾਲ।
ਹਾਂ ਹਾਂ, ਆਮੋ ਸਾਹਮਣੇ ਉਹਨਾਂ ਦਾ ਹੈਗਾ।
ਅੱਛਾ ਅੱਛਾ, ਵਾਹ।
ਤੇ ਐਤਕੀ ਦੇਖਦੇ ਆ ਵੀ ਵੀ ਕਿਹੜੇ ਭਾਅ ਵਿਕਦੀ ਹੈ।
ਹਾਂਜੀ ਹਾਂਜੀ
ਇਸੇ ਤਰੀਕੇ ਦੇ ਨਾਲ ਆਪਣਾ ਜਿਹੜਾ ਰਾਜਾ ਬੁੱਕਣ ਵਾਲੇ ਵਾਲਾ, ਉਹਦਾ ਬੇਟਾ ਮੇਰਾ ਖਿਆਲ ਸੁਖਮਨ ਗਿੱਲ, ਉਹ ਵੀ ਸਰੀ ਏਰੀਏ ਤੋਂ ਚੋਣ ਮੈਦਾਨ ਦੇ ਵਿੱਚ ਆ, ਤੇ ਉਹਨਾਂ ਨੂੰ ਵੀ ਦੇਖਦੇ ਆ ਵੀ ਕਿੰਨਾ ਕੁ ਹੰਗਾਰਾ ਮਿਲਦਾ।
ਹਾਂਜੀ ਹਾਂਜੀ
ਸੋ ਅਠਾਈ ਤਰੀਕ ਤੋਂ ਪਿੱਛੋਂ ਮੈਨੂੰ ਲੱਗਦਾ ਵੀ ਲੋਕ ਟੀਵੀਆਂ ਦੇ ਮੂਹਰੇ ਬੈਠਣਗੇ, ਤੇ ਉਦੋਂ ਪਹਿਲਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਾਰਟੀਆਂ ਹੁੰਦੀਆਂ ਲੋਕ ਵੋਟਰਾਂ ਨੂੰ ਲੁਭਾਉਣ ਵਾਸਤੇ, ਤੇ ਉੱਦਾਂ ਦਾ ਕੈਨੇਡਾ ਦੇ ਵਿੱਚ ਚੱਲੂਗਾ ਸਿਸਟਮ, ਹਾਲਾਂ ਦੇ ਵਿੱਚ ਪਾਰਟੀਆਂ ਕਰਕੇ ਭਾਈ ਸਾਡੇ ਉਮੀਦਵਾਰ ਨੂੰ ਵੋਟ ਪਾਓ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਵੋਟ ਪਾਓ ਸਾਡੇ ਨੂੰ ਪਾਓ।
ਤੇ ਦੇਖਦੇ ਆ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਠਾਈ ਤਰੀਕ ਨੂੰ ਕਿਹੜੇ ਪਾਸੇ ਊਠ ਬੈਠਦਾ।
ਬਿਲਕੁਲ। ਚਲਦੇ ਚਲਦੇ ਇੱਕ ਕੁਐਸਚਨ ਹੋਰ ਵੀ, ਤੁਹਾਨੂੰ ਕੀ ਲੱਗਦਾ ਜਿਵੇਂ ਇੰਡੀਆ ਦੇ ਵਿੱਚ ਵੋਟਾਂ ਪੈਂਦੀਆਂ ਨੇ ਤੇ ਕੈਨੇਡਾ ਦੇ ਵਿੱਚ ਵੋਟਾਂ ਪੈਣੀਆਂ, ਉਹਦੇ ਵਿੱਚ ਤੁਸੀਂ ਕੀ ਫਰਕ ਵੇਖਦੇ ਹੋ?
ਦੇਖੋ, ਆਪਣੇ ਇੰਡੀਆ ਦੇ ਵਿੱਚ ਤਾਂ ਮੇਨ ਤੌਰ 'ਤੇ ਗਲੀਆਂ ਨਾਲੀਆਂ ਦੇ ਮੁੱਦੇ ਹੀ ਮੁੱਕੇ ਨਹੀਂ ਅੱਜ ਤੱਕ, ਤੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ VOTING ਹੁੰਦੀ ਆ ਜਾਂ ਲੋਕ ਲੋਕਾਂ ਨੂੰ ਲੁਭਾਇਆ ਜਾਂਦਾ, ਉਹ ਜਿਵੇਂ ਕਹਿ ਲਾ ਵੀ ਸਿਹਤਕ ਸੇਵਾਵਾਂ ਦੇ ਤੌਰ 'ਤੇ, ਐਜੂਕੇਸ਼ਨ ਦੇ ਮੁੱਦਿਆਂ ਦੇ ਤੌਰ 'ਤੇ ਤੇ ਇੰਪਲੋਇਮੈਂਟ ਦੇ ਮੁੱਦਿਆਂ ਦੇ ਤੌਰ 'ਤੇ ਇਲੈਕਸ਼ਨਾਂ ਹੁੰਦੀਆਂ ਹੈਗੀਆਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਲੋਕ ਸੂਝਵਾਨ ਨੇ।
ਸੂਝਵਾਨ ਨੇ, ਤੇ ਮੇਰਾ ਖਿਆਲ ਆ ਵੀ ਆਪੋ ਆਪਣੇ ਏਰੀਏ ਦੇ ਲੋਕ ਜਿਹੜੇ ਤੁਹਾਡੇ ਕੈਂਡੀਡੇਟ ਖੜੇ ਆ, ਤੁਸੀਂ ਠੋਕ ਵਜਾ ਕੇ ਉਹਨਾਂ ਦੇ ਨਾਲ ਆਪਣੇ ਮੁੱਦਿਆਂ ਬਾਰੇ ਗੱਲ ਕਰੋ ਤਾਂ ਕਿ ਤੁਹਾਨੂੰ ਸਿਹਤ ਸੇਵਾਵਾਂ, ਖਾਸ ਤੌਰ ਤੇ ਕੈਨੇਡਾ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਸਿਹਤ ਸੇਵਾਵਾਂ ਦੀ, ਹਸਪੀਟਲ ਬਹੁਤ ਲਿਮਟਿਡ ਆ, ਪਾਪੂਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਆ, ਤੇ ਬਾਕੀ ਜਿਹੜਾ ਗੈਂਗਸਟਰ ਕਲਚਰ ਉੱਥੇ ਚੱਲ ਰਿਹਾ ਹੈਗਾ ਜਾਂ ਫਰੌਤੀਆਂ ਵਗੈਰਾ ਮੰਗੀਆਂ ਜਾ ਰਹੀਆਂ ਹੈਗੀਆਂ, ਤੇ ਉਹਦੇ ਬਾਰੇ ਗੱਲ ਕਰਨ ਵੀ ਭਾਈ ਸਖਤੀ ਕਰੋ ਤੁਸੀਂ।
ਬਹੁਤ ਜ਼ਿਆਦਾ ਵੱਧ ਗਈ ਹੈ। ਹਾਂਜੀ, ਚੰਗੀਆਂ ਸਰਕਾਰਾਂ ਚੰਗੀ ਆਪਣੇ ਦਿੰਦੀਆਂ ਨੇ, ਸਰਕਾਰ ਦਿੰਦੀ, ਸਰਕਾਰਾਂ ਜਿਹੜੀਆਂ ਹੈਗੀਆਂ ਚੰਗੀ ਮੈਨੇਜਮੈਂਟ ਦਿੰਦੀਆਂ, ਲੋਕਾਂ ਲਈ ਸਹੂਲਤਾਂ ਸੇਵਾਵਾਂ ਚੰਗੀਆਂ ਕਰਦੀ ਆ ਤੇ ਉੱਥੇ ਦੇ ਵੋਟਰ ਵੀ ਸੂਝਵਾਨ ਨੇ।
ਹਾਂ,
ਤੇ ਇਹਦੇ ਨਾਲ ਹੀ ਨੀਟੇ ਬਾਈ ਆਪਾਂ ਅੱਜ ਦਾ ਬੁਲੇਟਿਨ ਖਤਮ ਕਰਦੇ ਹਾਂ ਤੇ ਪੀਬੀ ਨਿਊਜ਼ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਨਾਲ ਦੀ ਨਾਲ ਬੇਨਤੀ ਹੈ ਵੀ ਸਾਡਾ ਜਿਹੜਾ ਚੈਨਲ ਆ ਜਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਤੇ ਹਰ ਇੱਕ ਵੀਕ ਅਸੀਂ ਤੁਹਾਡੇ ਵਾਸਤੇ ਕੋਈ ਨਾ ਕੋਈ ਨਿਊਜ਼ ਦਾ ਜਿਹੜਾ ਬੁਲੇਟਿਨ ਉਹ ਲੈ ਕੇ ਹਾਜ਼ਰ ਹੋਇਆ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।